ਮੈਨੂੰ ਨਾ ਦੋ ਚੀਜ਼ਾਂ ਦੀ ਜ਼ਿੰਦਗੀ ਸਭ ਤੋਂ ਖਤਰਨਾਕ ਲੱਗਦੀ ਹੈ, ਨਰਕ। ਇੱਕ ਤਾਂ ਬਰਫ਼, ਦੂਜਾ ਰੇਗਿਸਤਾਨ। ਸ਼ੁਕਰ ਆ ਉਹ ਭਰਾਵਾ ਬੋਤੇ ਵਾਲਾ ਆ ਗਿਆ ਕੋਈ। ਖੁਸ਼ੀ ਬੋਤਾ ਨਾ ਲੈ ਲਈਏ।
ਨਹੀਂ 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 ਨਹੀਂ, ਦੇਖਿਓ ਬੋਤੇ ਦਾ ਰੰਗਿਆਟ ਪੈਂਦਾ, ਦੇਖੋ ਤੁਸੀਂ।
ਪਹਿਲਾਂ ਉਹ ਪਿੰਡ 'ਚ ਜਾਂਦੇ ਆ, ਸਾਹਮਣੇ ਜਿਹੜਾ ਉਹ ਪਿੰਡ ਦਿਖ ਰਿਹਾ ਨਾ, ਤੇ ਉਥੋਂ ਪਾਣੀ ਧਾਣੀ ਲੈਂਦੇ ਆ। ਪਾਣੀ ਲੈ ਕੇ ਫੇਰ ਸਿੱਧਾ ਸਿੱਧਾ ਡੈਜ਼ਰਟ ਜਿੰਨਾ ਤੁਹਾਨੂੰ ਦਿਖ ਰਿਹਾ ਸੀ, ਇਹਦੇ ਨਾਲ ਨਾਲ ਜਾਵਾਂਗੇ ਅੱਗੇ। ਉਹ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਇੱਧਰ ਪੂਰਾ ਰੇਗਿਸਤਾਨ ਹੈ ਪਿਛਲੇ ਪਾਸੇ। ਇਹ ਤੋਂ ਬਾਅਦ 'ਚ ਨਾ ਅਸੀਂ ਜਾਰਡਨ ਜਾਣਾ ਹਜੇ ਇਜਿਪਟ ਤੋਂ ਬਾਅਦ। ਤੇ ਜਿਹੜਾ ਜਾਰਡਨ ਹੈ, ਜੇ ਤੁਹਾਡੇ ਚੋਂ ਕਈਆਂ ਨੂੰ ਪਤਾ ਹੋਊ, ਪੈਤਰਾ ਉੱਥੇ ਜਿਹੜੀ ਉਹ ਵੀ ਦੁਨੀਆ ਦਾ ਇੱਕ ਅਜੂਬਾ ਹੈਗਾ ਜਿਹੜਾ ਪੈਤਰਾ ਹੈਗਾ, ਤੇ ਉਹ ਵੀ ਸਾਰਾ ਐਵੇਂ ਦੀ ਬਣਿਆ ਹੋਇਆ ਹੈਗਾ ਪਹਾੜਾਂ 'ਚ। ਤੇ ਇਹ ਤੋਂ ਬਾਅਦ 'ਚ ਉਹ ਦੇਖਾਂਗੇ। ਫਿਨਿਸ਼, ਓਕੇ, ਸ਼ੁਕਰਾਨ ਸ਼ੁਕਰਾਨ ਹੈ ਹਬੀਬੀ, see you later.
See you later, okay?
Okay Muhammad finish, okay ਹਬੀਬੀ।
Okay, see you later then.
ਇੱਥੋਂ ਉਹ ਉੱਪਰ ਨੂੰ ਹੋਰ ਰਸਤਾ ਜਾਂਦਾ ਤੇ ਯਾ ਇਟਸ ਗੁੱਡ.
ਹਾਂ ਹਾਂ, thank you.
ਹੋ ਉਹ ਉੱਥੇ ਜਾਣਾ ਜਿਹੜਾ ਲਾਸਟ ਤੇ ਤੁਹਾਨੂੰ ਪੁਆਇੰਟ ਦਿਖਦਾ ਹੈਗਾ,
ਉੱਥੇ ਕੋਈ ਖੜਿਆ ਵੀ ਹੈ ਰਿਪਨ ਕਿ ਇਹਨਾਂ ਦਾ ਹੀ ਬੰਦਾ ਖੜਿਆ?
ਪਤਾ ਨਹੀਂ ਜੀ। ਗਰਮੀ ਬਹੁਤ ਜ਼ਿਆਦਾ ਯਾਰ ਨਾਲੇ।
ਦੋ ਮਿੰਟ ਆਰਾਮ ਲੈ ਲਈਏ, ਦੋ ਮਿੰਟ ਆਰਾਮ ਲੈ ਲਈਏ।
ਹਾਂਜੀ, ਉੱਤੋਂ ਚੜ੍ਹਾਈ
ਓ ਮਾਈ ਗॉड,
ਕਮਾਲ ਹੋ ਗਈ। ਉਹ ਹਜੇ ਕਿੰਨੀ ਦੂਰ ਪਿਆ ਹੈਗਾ ਜਿਹੜਾ ਉੱਪਰ ਜਾਣਾ ਅਸੀਂ।
ਇੱਕ ਤੇ ਪਹਾੜ, ਉੱਤੋਂ ਗਰਮੀ, ਉੱਤੋਂ ਡੈਜ਼ਰਟ।
ਤਿੰਨੇ ਚੀਜ਼ਾਂ 'ਚ ਮਿਲ ਗਈਆਂ।
ਹਮ ਪਤਾ ਨਹੀਂ ਅੱਜ ਹਵਾ ਕਿੱਥੇ ਸੁੱਤੀ ਪਈ ਆ।
ਮੈਨੂੰ ਲੱਗਦਾ ਖੁਸ਼ੀ ਆਪਾਂ ਪਾਣੀ ਵੀ ਨਹੀਂ ਲਿਆਂਦਾ,
ਮੈਂ ਤਾਂ ਮੈਂ ਤਾਂ ਨਹੀਂ ਲੈ ਕੇ ਆਈ, ਮੈਂ ਕਿਹਾ ਹਰ ਜਗ੍ਹਾ ਤੇ ਪਾਣੀ ਮਿਲ ਹੀ ਤਾਂ ਜਾਂਦਾ, ਚਾਹੇ ਡਬਲ ਪ੍ਰਾਈਸ ਤੇ ਮਿਲ ਜਾਂਦਾ, ਪਰ ਐਂ ਕੀ ਪਤਾ।
ਇੱਥੇ ਡੈਜ਼ਰਟ ਹੈ ਨਾ। ਆ ਸਵੇਰੇ ਅਸੀਂ ਜਦੋਂ ਬ੍ਰੇਕਫਾਸਟ ਕਰਕੇ ਤੁਰੇ ਸੀ ਨਾ, ਆ ਦੋ ਦਹੀਂਆਂ ਉਹਨਾਂ ਨੇ ਦੇਤੀਆਂ ਸੀਗੀਆਂ, ਤੇ ਦਹੀਂ ਖਾ ਕੇ ਕਿੰਨਾ ਕੁ ਟਾਈਮ ਗੁਜ਼ਾਰਾ ਕਰਾਂਗੇ ਹੁਣ, ਪਾਣੀ ਬਿਨਾਂ ਗਤੀ ਨਹੀਂ ਡੈਜ਼ ਮਾਰੂਥਲ 'ਚ।
ਉੱਤੋਂ ਆਪਾਂ ਰਿਪਨ ਉਹਨੂੰ ਮੋੜਤਾ, ਉਹ ਦੱਸ ਵੀ ਦਿੰਦਾ ਵੀ ਕਿੱਥੋਂ ਪਾਣੀ ਮਿਲ ਸਕਦਾ।
ਚਲੋ ਦੇਖਦੇ ਹਾਂ। ਲੈ ਵੀ ਉੱਪਰ ਤਾਂ ਹੁਣ ਜਾਣਾ ਹੀ ਹੈ, ਆਰਾਮ ਕਰ ਕਰ ਚੜਾਂਗੇ, ਹੋਰ ਕੀ ਹੈ। ਤੇ ਹੌਲੀ ਹੌਲੀ ਬਹਿ ਕੇ, ਜਿਹੜੀ ਗੱਲ ਦਾ ਡਰ ਸੀ ਨਾ ਉਹੀ ਹੋ ਗਿਆ। ਨਿਕਲੇ ਤਾਂ ਅਸੀਂ ਬਹੁਤ ਟਾਈਮ ਨਾਲ ਸੀਗੇ, ਤੇ ਉਹ ਜਿਹੜਾ ਫਲੂਕਾ ਮਲੂਕਾ ਲੈ ਲਿਆ।
ਪਹਿਲਾਂ ਤਾਂ ਫਲੂਕੇ ਨੇ ਸਾਡਾ ਟਾਈਮ ਚੱਕਤਾ।
ਖੁਸ਼ੀ ਕਹਿੰਦੇ ਮਲੂਕਾ, ਮੈਂ ਕਿਹਾ ਖੁਸ਼ੀ ਨੂੰ ਸਿਕੰਦਰ ਸਿੰਘ ਮਲੂਕਾ ਯਾਦ ਆ ਗਿਆ। ਫਲੂਕਾ ਨੇ
ਇਹ ਪੈਂਦੀਆਂ ਚ ਤਾਂ ਫਿਰ ਨਾਮ ਪੁੱਠੇ ਹੀ ਹੋ ਜਾਂਦੇ ਨੇ ਬੰਦੇ ਦੇ।
ਫਲੂਕਾ ਨੇ ਟਾਈਮ ਵਾਲਾ ਚੱਕਤਾ ਯਾਰ ਸਾਡਾ। ਹੁਣ ਸਾਡਾ ਨਾ ਪੌਣਾ ਘੰਟਾ ਪੰਤਾਲੀ,
ਅਸਲ 'ਚ ਜਦੋਂ ਆਪਾਂ ਚੜੇ ਸੀ, ਆਪਾਂ ਪੁੱਛਿਆ ਸੀ ਕਿੰਨਾ ਟਾਈਮ ਲੱਗੂਗਾ, ਉਹ ਕਹਿੰਦਾ ਪੰਦਰਾਂ ਮਿੰਟ, ਪੰਤਾਲੀ ਮਿੰਟ ਲੱਗੇ ਸੀ।
ਉਹ ਕਹਿੰਦਾ ਪੰਦਰਾਂ ਮਿੰਟ, ਪੰਜਾਹ ਪੰਜਾਹ ਮਿੰਟ, ਪੰਜਾਹ ਮਿੰਟਾਂ 'ਚ ਅਸੀਂ ਪੂਰਾ ਨੀਲ ਦਰਿਆ ਕ੍ਰਾਸ ਕੀਤਾ ਹੈਗਾ।
ਹਾਂ,
ਤੇ ਸਾਨੂੰ ਐਂ ਸੀਗਾ ਵੀ ਗਰਮੀ ਨਾ ਹੋ ਜੇ, ਗਰਮੀ ਨਾ ਹੋ ਜੇ, ਤੇ ਖੈਰ ਹਜੇ ਵੀ ਠੀਕ ਹੈ, ਬਾਰਾਂ ਵਜੇ ਤੱਕ ਤਾਂ, ਹਜੇ ਤਾਂ ਦਸ ਵਜੇ, ਦੋ ਘੰਟੇ ਹਜੇ ਵੀ ਸਾਡੇ ਕੋਲ ਹੈਗੇ, ਪਰ ਦੇਖ ਸਕਦੇ ਹਾਂ ਸਾਰਾ, ਦੇਖਦੇ ਹਾਂ, let's see.
ਉਤਰਦਿਆਂ ਨੂੰ ਤਾਂ ਇੱਕ ਘੰਟਾ ਹੀ ਲੱਗ ਗਿਆ ਫਿਰ।
ਥੱਲੇ ਨਾ ਸਾਰਾ ਰੇਤਾ ਹੈ, ਰੇਤਾ ਤੇ ਇਹੋ ਜਿਹੇ ਪੱਥਰ ਹੈ, ਤੇ ਰੇਤੇ 'ਚ ਪੈਰ ਵੀ ਗੁੱਡਦਾ ਤੇ ਜ਼ੋਰ ਵੱਧ ਲੱਗਦਾ ਉੱਪਰ ਚੜ੍ਹਨ ਨੂੰ।
ਡਬਲ ਡਬਲ ਜ਼ੋਰ ਲੱਗ ਰਿਹਾ ਹੁਣ।
ਹਾਂਜੀ, ਦੁੱਗਣਾ ਜ਼ੋਰ ਲੱਗਦਾ। ਉਹ ਸ਼ੁਕਰ ਆ ਉਹ ਭਰਾਵਾ ਬੋਤੇ ਵਾਲਾ ਆ ਗਿਆ ਕੋਈ। ਖੁਸ਼ੀ ਬੋਤਾ ਨਾ ਲੈ ਲਈਏ,
ਨਹੀਂ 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 ਨਹੀਂ, ਦੇਖਿਓ ਬੋਤੇ ਦਾ ਰੰਗਿਆਟ ਪੈਂਦਾ, ਦੇਖੋ ਤੁਸੀਂ।
ਬੋਤਾ ਦਾ ਮੂੰਹ ਮੋੜੀ ਜਾਂਦਾ, ਕਹਿੰਦਾ ਮੈਂ ਨਹੀਂ ਚੜਾ ਸਕਦਾ। ਇਹ ਹੈ ਵੀ ਨਿਆਣੇ ਨਿਆਣੇ ਯਾਰ ਧੱਕਾ ਕਰਦੇ ਇਹਨਾਂ ਨਾਲ, ਧੱਕਾ ਹੈ ਬਾਈ, ਧੱਕਾ ਕਰਦੇ ਆ ਯਾਰ ਹਨਾ।
ਨਹੀਂ ਨਹੀਂ, ਮੈਂ ਤਾਂ ਤੁਰ ਕੇ ਰਿਪਨ, ਮੈਂ ਤਾਂ ਤੁਰ ਕੇ ਚਾਰ ਘੰਟੇ 'ਚ ਜਾਣਾ ਮਨਜ਼ੂਰ, ਪਰ ਮੈਂ ਨਹੀਂ ਬਹਿਣਾ।
ਹਾਂਜੀ, ਇੱਕ ਨਾ ਪੱਥਰਾਂ ਵਾਲਾ ਰਾਹ ਹੈ ਸਾਰਾ ਇਹ, ਥੱਲੇ ਤੁਹਾਨੂੰ ਆ ਪੱਥਰ ਦਿਖਦੇ ਹੋਣੇ, ਤਾਂ ਕਰਕੇ ਜਾਣਾ ਥੋੜਾ ਔਖਾ। ਡੈਜ਼ਰਟ 'ਚ ਸਾਰੇ ਤੜਫਦੇ ਆ ਯਾਰ ਪਾਣੀ ਪੂਣੀ ਬਿਨਾਂ। ਮੈਨੂੰ ਨਾ ਦੋ ਚੀਜ਼ਾਂ ਦੀ ਜ਼ਿੰਦਗੀ ਸਭ ਤੋਂ ਖਤਰਨਾਕ ਲੱਗਦੀ ਹੈ, ਨਰਕ। ਇੱਕ ਤਾਂ ਬਰਫ਼, ਦੂਜਾ ਰੇਗਿਸਤਾਨ। ਇਹ ਥੋੜਾ ਟਾਈਮ ਨੂੰ ਫੋਟੋਆਂ ਫੋਟੋਆਂ 'ਚ ਦੇਖਣ ਨੂੰ ਹੀ ਚੰਗੇ ਲੱਗਦੇ ਆ। ਸਾਨੂੰ ਜੇ ਕੋਈ ਪਾਣੀ ਦੇ ਦੇਣਾ ਐਂ ਲੱਗਦਾ ਵੀ ਅੰਮ੍ਰਿਤ ਮਿਲ ਗਿਆ। ਸਾਹਮਣੇ ਨੀਲ ਦਰਿਆ ਜਾਂਦਾ ਥੱਲੇ, ਤੇ ਜੀ ਕਰਦਾ ਇੱਕ ਘੁੱਟ 'ਚ ਹੀ ਸਾਰਾ ਨੀਲ ਪੀ ਜਾ। ਪਾਣੀ ਬਿਨਾਂ ਨਾ ਅਸੀਂ ਤੜਫੇ ਪਏ ਆ, ਤੇ ਅੱਜ ਪਹਿਲਾ ਦਿਨ ਹੈਗਾ ਜਿੱਦਣ ਅਸੀਂ ਘਰੋਂ ਪਾਣੀ ਲੈ ਕੇ ਤੁਰੇ।
ਆਪਾਂ ਨੂੰ ਐ ਸੀ ਨਾ ਵੀ ਜਲਦੀ ਮੁੜ ਆਵਾਂਗੇ ਸਵੇਰੇ।
ਹਾਂਜੀ, ਵੀ ਸਵੇਰੇ ਸਵੇਰੇ ਜਾਣਾ, ਬ੍ਰੇਕਫਾਸਟ ਕਰਕੇ ਨਿਕਲੇ ਸੀਗੇ, ਤੇ ਇਹ ਗਲਤੀ ਹੋ ਗਈ। ਜੇ ਤੁਸੀਂ ਰੇਗਿਸਤਾਨ ਜਾਓਗੇ ਨਾ, ਕਦੇ ਗਲਤੀ ਨਾ ਕਰਿਓ।
ਉਦੋਂ ਕਿਹੜਾ ਐ ਪਤਾ ਹੁੰਦਾ ਵੀ ਉੱਥੇ ਦੁਕਾਨਾਂ ਨਹੀਂ ਮਿਲਣਗੀਆਂ।
ਬਾਕੀ ਖੁਸ਼ੀ ਦਾ ਕੀ ਹੈ, ਖੁਸ਼ੀ ਨਾਲ ਛਤਰੀ ਥੱਲੇ ਤੁਰ ਰਹੇ ਆ। ਆਹ ਦੇਖੋ, ਬਾਡੀ ਡੀਹਾਈਡਰੇਟ ਘੱਟ ਹੁੰਦੀ ਹੈ ਜਦੋਂ ਬੰਦਾ ਛਾਂ 'ਚ ਰਹਿੰਦਾ।
ਮੇਰਾ ਤਾਂ ਮੇਰਾ ਤਾਂ ਛਾਤਰੀ ਥੱਲੇ ਹੀ ਬੁਰਾ ਹਾਲ ਹੀ ਹੈ, ਤੁਸੀਂ ਪਤਾ ਨਹੀਂ ਕਿਵੇਂ ਤੁਰੀ ਜਾਂਦੇ ਹੋ, ਪਿਆ ਹੋਈ ਪਈ ਹੈ।
ਟੋਆ ਪੱਟ ਕੇ ਨਾ ਕੱਢ ਲਈਏ ਪਾਣੀ, ਜਿਵੇਂ ਜਿਵੇਂ ਪੰਜਾਬ 'ਚ ਨਿਕਲਦਾ ਹੁੰਦਾ,
ਬਾਪੂ ਦਾ ਰਾਜ ਹੈ ਨਾ ਇੱਥੇ, ਇੱਕ ਦੂਜੇ ਨੂੰ ਚਹੇਡਾਂ ਕਰੀ ਜਾਂਦੇ ਟਾਈਮ ਪਾਸ।
ਜਿਵੇਂ ਪੰਜਾਬ 'ਚ ਨਹੀਂ ਪਾਣੀ ਨਿਕਲਿਆ ਹੁੰਦਾ ਹੁੰਦਾ ਸੀ ਪਹਿਲਾਂ,
ਇੱਕ ਨਾ ਪੱਬ ਪੱਟਿਆ ਜਾਂਦਾ ਇੱਥੇ।
ਛੋਟੇ ਹੁੰਦੇ ਸੁਣਦੇ ਹੁੰਦੇ ਸੀਗੇ ਬਾਪੂ ਹੁਣਿਆਂ ਤੋਂ, ਕਹਿੰਦੇ ਉਹਨਾਂ ਦੇ ਜ਼ਮਾਨੇ 'ਚ ਨਿਕਲਿਆ ਹੁੰਦਾ ਸੀਗਾ।
ਭਲੇ ਵੇਲੇ ਦੀਆਂ ਗੱਲਾਂ।
ਖੈਰ ਹੁਣ ਤਾਂ ਪਹੁੰਚ ਗਏ, ਭਲੇ ਵੇਲੇ ਦੀਆਂ ਗੱਲਾਂ ਸੀ। ਉਹ ਸਾਹਮਣੇ ਆ ਗਿਆ ਜੀ ਬਿਲਕੁਲ ਸਿਖਰ। ਜਦੋਂ ਚੋਟੀ ਤੇ ਐਂ ਸਮਾਨ ਦਿਖਣ ਲੱਗ ਜੇ, ਫਿਰ ਤੁਸੀਂ ਐਂ ਸਮਝ ਲਓ ਵੀ ਬਸ ਪਹੁੰਚਣ ਵਾਲੇ ਆ, ਨੇੜੇ ਲੱਗ ਗਿਆ ਕੰਮ।
ਸਰ ਕਰ ਲਿਆ।
ਲੈ ਵੀ ਇਹ ਸਾਹਮਣੇ ਆ ਗਿਆ ਪੁਆਇੰਟ ਜਿੱਥੇ ਅਸੀਂ ਪਹੁੰਚਣਾ ਸੀਗਾ। ਇਹ ਆਸਵਾਨ ਸਿਟੀ ਦਾ ਪੂਰਾ ਟੌਪ ਪੁਆਇੰਟ ਹੈ, ਸਭ ਤੋਂ ਉੱਚਾ ਏਰੀਆ ਤੇ ਸਭ ਤੋਂ ਵਧੀਆ ਸਨਰਾਈਜ਼, ਸਨਸੈਟ ਤੇ ਪੈਨਾਰਾਮਿਕ ਵਿਊ ਇਹ ਥਾਂ ਤੋਂ ਦਿਖਦਾ। ਇਹਦੇ ਚਾਰੇ ਪਾਸੇ ਆਸਮਾਨ ਹੈ। ਇਹ ਸਾਹਮਣੇ ਤੁਸੀਂ ਦੇਖੋ, ਹੁਣ ਇਹਦੇ ਆਲੇ ਦੁਆਲੇ ਦਿਖਾਉਣੇ ਆ ਤੁਹਾਨੂੰ। ਆਹ ਸਾਰਾ ਨਾਈਲ ਦਰਿਆ, ਨੀਲ, ਤੇ ਇੱਧਰ ਰੇਗਿਸਤਾਨ ਸਾਰਾ ਦੇਖੋ।
ਹੋ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਇੱਧਰ ਪੂਰਾ ਰੇਗਿਸਤਾਨ ਹੈ ਪਿਛਲੇ ਪਾਸੇ। ਤੇ ਜਿਹੜਾ ਇਹ ਮਕਬਰਾ ਹੈ, ਇਹਦਾ ਵੀ ਹਿਸਟੋਰੀ ਹੈ, ਹਿਸਟੋਰੀਕਲ ਹੈ, ਇਤਿਹਾਸ ਹੈ ਇਹਦਾ, ਉਹ ਤੁਹਾਨੂੰ ਮੈਂ ਬਾਅਦ ਚ ਦਿਖਾਉਣਾ। ਤੇ ਪਹਿਲਾਂ ਤੁਹਾਨੂੰ ਆਲਾ ਦੁਆਲਾ ਦਿਖਾਉਂਦਾ। ਇੱਕ ਤਾਂ ਬਾਈ ਇੱਕ ਹੋਰ ਖੜਾ, ਪਤਾ ਨਹੀਂ ਇਹ ਗਾਰਡ ਹੈ ਕਿਵੇਂ ਹੈ ਜਾਂ ਦੇਖਣ ਆਇਆ। ਹੋ ਥੱਲੋਂ ਜਗ੍ਹਾ ਤੋਂ ਆਏ ਅਸੀਂ। ਦੇਖੋ, ਦੇਖਣ ਨੂੰ ਯਾਰ ਥੋੜਾ ਜਿਹਾ ਲੱਗਦਾ ਹੋਊ ਤੁਹਾਨੂੰ ਵੀ ਨੇੜੇ ਹੀ ਆਏ ਨੇ, ਪਰ ਚੜ੍ਹਨਾ ਬਹੁਤ ਔਖਾ ਹੈ ਇੰਨੀ ਉੱਚੀ। ਲੈ ਵੀ ਦਸ ਮਿੰਟ ਹੁਣ ਛਾਵੇਂ ਬੈਠੀਏ ਤੇ ਰੈਸਟ ਕਰਦੇ ਆ ਯਾਰ, ਫਿਰ ਤੁਹਾਨੂੰ ਆਲਾ ਦੁਆਲਾ ਨਾ ਪਰਾਂ ਜਾ ਕੇ ਦਿਖਾਵਾਂਗੇ ਸਾਰਾ। ਛਾਂ ਵਧੀਆ ਗਈ, ਹਵਾ ਵੀ ਬਹੁਤ ਸੋਹਣੀ ਚੱਲ ਰਹੀ ਹੈ ਇੱਥੇ। ਜਿਹੜੀ ਇਹ ਥਾਂ ਹੈ ਨਾ, ਇਹਨੂੰ ਅਲ ਹਵਾ ਬੋਲਦੇ ਆ, ਤੇ ਹਵਾ ਤੋਂ ਮਤਲਬ ਸਿੱਧਾ ਹੀ ਹੈ ਵਿੰਡਸ, ਮਤਲਬ ਆਪਣੇ ਵਾਲੀ।
ਹਵਾ ਤਾਂ ਆਪਣਾ ਪੰਜਾਬੀ ਵਾਲਾ ਸ਼ਬਦ ਹੀ ਹੈ।
ਹਾਂਜੀ, ਅਰਬੀ 'ਚ ਵੀ ਹਵਾ ਨੂੰ ਸੇਮ ਹੀ ਸ਼ਾਇਦ ਵਰਤਦੇ ਹੋਣਗੇ। ਤੇ ਅਬਦੁਲ ਅਲੀ ਕਰਕੇ ਕੋਈ ਨਾਮ ਸੀਗਾ, ਮਤਲਬ ਜਾਂ ਤਾਂ ਇਹਨਾਂ ਦਾ ਕੋਈ ਸ਼ੇਖ ਕਹਿ ਸਕਦੇ ਹੋ, ਜਾਂ ਮਤਲਬ ਜਿਵੇਂ ਆਪਣੇ ਬੰਦੇ ਹੁੰਦੇ ਆ, ਕੋਈ ਇਸਲਾਮ ਦਾ ਪ੍ਰਚਾਰ ਕਰਨ ਵਾਲਾ, ਬੰਦਗੀ ਵਾਲਾ ਬੰਦਾ ਸੀਗਾ। ਤੇ ਉਹ ਅਫਰੀਕਾ ਦੇ ਜਿਹੜੇ ਹੇਠਲੇ ਕੰਟਰੀ 'ਚ ਹੈ, ਮਤਲਬ ਉਧਰੋਂ ਇੱਧਰ ਨੂੰ ਆਏ ਸੀ, ਮਿਸਰ ਤੋਂ ਉਹ ਅਰਬ ਨੂੰ ਲੰਘੇ ਸੀਗੇ ਸਾਊਦੀ ਅਰਬੀਆ ਵੱਲ ਨੂੰ, ਤੇ ਇੱਥੇ ਉਹਨਾਂ ਨੇ ਮਤਲਬ ਦੋ ਸਾਲ ਇੱਥੇ ਰਹੇ ਸੀ, ਇੱਥੇ ਸਟੇ ਕੀਤਾ ਸੀ ਉਹਨਾਂ ਨੇ ਤੇ ਹਾਂਜੀ, ਰੱਬ ਦਾ ਨਾਮ ਜਾਂ ਬੰਦਗੀ ਕੀਤੀ ਹੋਣੀ।
ਤੇ ਇੱਥੇ ਰਹੇ ਸੀ ਦੋ ਸਾਲ। ਰੱਬ ਦਾ ਨਾਮ ਲਿਆ ਸੀ ਮਤਲਬ ਇੱਥੇ।
ਇਹ ਫਿਰ ਉਹਨਾਂ ਦੀ ਯਾਦ 'ਚ ਬਣਾਇਆ ਹੋਇਆ। ਸਾਨੂੰ ਪਹਿਲਾਂ ਐ ਸੀਗਾ ਕਿਤੇ ਮਕਬਰਾ, ਇਹ ਮਕਬਰਾ ਨਹੀਂ ਬਣਾਇਆ ਹੋਇਆ, ਮਤਲਬ ਉਹਨਾਂ ਦੀ ਯਾਦ 'ਚ ਇੱਕ ਯਾਦਗਾਰੀ ਨਿਸ਼ਾਨੀ ਖੜੀ ਕੀਤੀ ਹੋਈ ਆ ਵੀ ਉਹਨਾਂ ਦੀ ਯਾਦ ਰਹੇ, ਨਾਮ ਰਹੇ, ਬਸ ਇਹ ਚੀਜ਼ ਹੈ। ਤੇ ਹਵਾ ਪਰ ਇੱਥੇ ਅੱਜ ਵੀ ਸੋਹਣੀ ਆਉਂਦੀ ਹੈ। ਤੇ ਦਸ ਮਿੰਟ ਅਸੀਂ ਵੀ ਕੁਦਰਤ ਨੂੰ ਨਿਹਾਰਦੇ ਹਾਂ ਤੇ ਬਹਿੰਦੇ ਹਾਂ, ਤੇ ਫਿਰ ਤੁਹਾਨੂੰ ਆਲਾ ਦੁਆਲਾ ਦਿਖਾਵਾਂਗੇ। ਛਾਵੇਂ ਬਹਿ ਕੇ ਨਾ ਦਸ ਮਿੰਟ ਰਿਲੈਕਸ ਹੋਏ ਆ ਯਾਰ ਹੁਣ। ਤੇ ਮੈਂ ਕਿਹਾ ਹੁਣ ਜਦੋਂ ਇੰਨੀ ਉੱਪਰ ਆਈ ਆ, ਥੋੜਾ ਜਿਹਾ ਤੁਹਾਨੂੰ ਦਿਖਾ ਵੀ ਦਈਏ। ਤੇ ਦੇਖੋ ਇੱਥੋਂ ਸਿੱਧਾ ਡੂੰਘਾ ਥੱਲੇ ਹੈ ਤੇ ਲਾਲ ਲਾਲ ਪੱਥਰ ਹੈ ਰੈੱਡ ਕਲਰ ਦੇ। ਤੇ ਇੱਧਰ ਜਿੰਨੇ ਸਾਹਮਣੇ ਤੁਹਾਨੂੰ ਉਹ ਦਿਖ ਰਿਹਾ ਨਾ, ਇਹ ਮਿਸਰ ਦੇ ਪਿੰਡ ਹੈ ਸਾਹਮਣੇ, ਉਹ ਪਿੰਡ ਨੇਗੇ, ਉਹ ਪਿੰਡ ਦਿਖਦਾ ਇੱਕ, ਉਸ ਤੋਂ ਅੱਗੇ ਪਿੰਡ ਦਿਖਦਾ ਹੈਗਾ, ਸਾਰੇ ਪਿੰਡ ਨੇ ਇਹ। ਜਿਹੜਾ ਨਾ ਮਿਸਰ ਦੇਸ਼ ਹੈ ਤੇ ਇਹਦੀ ਜਿੰਨੀ ਵੀ ਆਬਾਦੀ ਆ, ਮਤਲਬ ਨੱਬੇ ਪਰਸੈਂਟ ਇਹਦੀ ਆਬਾਦੀ ਤੇ ਨੀਲ ਦਰਿਆ ਦੇ ਕਿਨਾਰੇ ਵਸਦੀ ਹੈ। ਉਹ ਕਿਉਂ ਵਸਦੀ ਹੈ? ਕਿਉਂਕਿ ਪਾਣੀ ਤੇ ਸਾਰੇ ਮਿਸਰ ਦੇ ਲੋਕ ਪਾਣੀ ਲਈ ਨੀਲ ਤੇ ਨਿਰਭਰ ਨੇ, ਤੇ ਇਹ ਪਾਣੀ ਪੂਰੇ ਅਫਰੀਕਾ ਤੋਂ, ਤੁਹਾਨੂੰ ਦੱਸਿਆ ਸੀਗਾ, ਸਾਰੇ ਦੇਸ਼ਾਂ ਵਿੱਚੋਂ ਦੀ ਨੀਲ ਦਰਿਆ ਥੱਲੋਂ ਤੰਜ਼ਾਨੀਆ ਹੋ ਗਿਆ, ਕੀਨੀਆ ਹੋ ਗਿਆ ਤੇ ਯੁਗਾਂਡਾ ਹੋ ਗਿਆ ਤੇ ਥੋੜ੍ਹਾ ਜਿਹਾ ਸੁਡਾਨ ਸੁਡਾਨ ਦਾ ਪਾਰਟ ਤੇ ਥੋੜ੍ਹਾ ਜਿਹਾ ਬਰੂੰਡੀ ਦਾ ਪੈਂਦਾ, ਸਾਰਾ ਉਧਰੋਂ ਦਰਿਆ ਇਹ ਇੱਥੇ ਵਗਦਾ, ਉੱਥੋਂ ਵਗ ਕੇ ਇੱਥੇ ਆਉਂਦਾ ਹੈਗਾ। ਤੇ ਜਿਹੜਾ ਛੋਟੇ ਹੁੰਦੇ ਤੋਂ ਸੁਣਦੇ ਸੀ ਮਿਸਰ ਨੀਲ ਨਦੀ ਤੇ ਮਿਸਰ ਵਿੱਚੋਂ ਲੰਘਦੀ ਹੈ, ਉਹ ਅੱਖਾਂ ਨਾਲ ਹੁਣ ਦੇਖੀ ਹੈ। ਤੇ ਤਾਂਹੀਓ ਇੱਥੇ ਤੁਹਾਨੂੰ ਬਾਕੀ ਥਾਵੇਂ ਡੈਜ਼ਰਟ ਮਿਲੂਗਾ, ਜਿੱਥੋਂ ਦੀ ਨੀਲ ਲੰਘਦਾ, ਨੀਲ ਦੇ ਕਿਨਾਰੇ ਕਿਨਾਰੇ ਤੁਹਾਨੂੰ ਗ੍ਰੀਨਰੀ ਸਾਰੀ ਮਿਲੂਗੀ।
ਰਿਪਨ, ਉੱਪਰ ਚੜਨ ਲੱਗੇ ਆਪਾਂ ਔਖੇ ਤਾਂ ਬਹੁਤ ਹੋਏ, ਪਰ ਜਿਹੜਾ ਵਿਊ ਹੈ ਦੇਖਣਾ ਕਮਾਲ ਹੈ।
ਹੂੰ ਸਹੀ ਹੈ।
ਮਤਲਬ ਜੇ ਕੋਈ ਵੀ ਇੱਥੇ ਆ ਰਿਹਾ ਆਸਵਾਨ, ਤਾਂ ਮੈਨੂੰ ਲੱਗਦਾ ਤੁਹਾਨੂੰ ਡੈਫੀਨੇਟਲੀ ਇੱਥੇ ਆਉਣਾ ਚਾਹੀਦਾ, ਮਸਟ ਵਿਜ਼ਿਟ ਦੇ ਵਿੱਚ ਰੱਖਣਾ ਚਾਹੀਦਾ ਹੈ। ਮਤਲਬ ਬਹੁਤ ਸੋਹਣਾ ਵਿਊ ਹੈ ਇੱਥੇ।
ਜ਼ਿੰਦਗੀ 'ਚ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਇਹ ਚੀਜ਼ਾਂ, ਬਹੁਤ ਰੇਅਰ।
ਹੂੰ
ਤੁਹਾਨੂੰ ਜਿੰਦ ਕਦੇ ਕਿਸੇ ਦੇਸ਼ 'ਚ, ਕਿਸੇ ਕਿਸੇ ਦੇਸ਼ 'ਚ ਮੌਕਾ ਮਿਲਦਾ ਆਹ ਸੀਨਰੀ ਦੇਖਣ ਦਾ। ਹਰ ਕਿਸੇ ਦੇਸ਼ ਕੋਲ ਆਹ ਆਹ ਚੀਜ਼ ਨਹੀਂ ਹੁੰਦੀ।
ਹਰੇਕ ਹਰੇਕ ਜਗ੍ਹਾ ਦੀ, ਹਰੇਕ ਕੰਟਰੀ ਦੀ ਅਲੱਗ ਬਿਊਟੀ ਹੈ ਨਾ।
ਉਹ ਹਾਂਜੀ, ਉਹ ਦੇਖੋ ਕਿਸ਼ਤੀ ਵਾਲੇ ਨੂੰ ਐਂ ਜੀ ਕਰਦਾ ਵੀ ਬਾਈ ਉੱਪਰ ਹੀ ਆ ਜਾ ਹੁਣ, ਵੀ ਉੱਪਰ ਹੀ ਆ ਜਾ, ਸਾਨੂੰ ਲੈ ਜਾ। ਉਹ ਉਧਰਲੇ ਪਾਸੇ ਨਾ ਸਾਰਾ ਸ਼ਹਿਰ ਹੈ ਜਿੰਨਾ ਤੁਹਾਨੂੰ ਨਿੱਕਾ ਨਿੱਕਾ ਦਿਖ ਰਿਹਾ ਹੈਗਾ।
ਪਰ ਇੱਥੇ ਵਧੀਆ ਹਵਾਵਾਂ ਚੱਲ ਰਹੀਆਂ ਨੇ ਨਾ।
ਇੱਥੇ ਰਿਲੈਕਸ ਹੋ ਗਿਆ ਕਿ ਚੱਲੀਏ ਖੁਸ਼ੀ, ਹੁਣ ਥੱਲੇ ਉਤਰਨ ਲੱਗੀ ਹੈ,
ਹੂੰ ਹੁਣ ਤਾਂ ਨਾ ਤਾਂ ਸਾਡਾ ਰੇਗਿਸਤਾਨ ਤਪ ਰਿਹਾ, ਨਾ ਸਾਨੂੰ ਪਹਾੜ ਪੱਥਰ ਤਪਦੇ ਲੱਗਦੇ ਨੇ।
ਠੰਡੀ ਹਵਾ ਲੱਗ ਰਹੀ ਹੈ ਨਾ ਤਾਂ ਕਰਕੇ।
ਹੂੰ ਹੁਣ ਸਾਰਾ ਵਧੀਆ ਹੈ।
ਲੈ ਵੀ ਹੁਣ ਥੱਲੇ ਨੂੰ ਉਤਰਨਾ ਸ਼ੁਰੂ ਕਰਦੇ ਹਾਂ। ਤੇ ਤੁਸੀਂ ਦੇਖ ਲਓ, ਨਾ ਕੋਈ ਬੰਦਾ ਨਾ ਬੰਦੇ ਦੀ ਜਾਤ ਦੂਰ ਦੂਰ ਤੱਕ। ਪੁੱਠੇ ਪੰਗੇ ਲੈਣ ਲਈ Punjabi Travel Couple ਮੂਹਰੇ।
ਪਹਿਲਾਂ ਜਦੋਂ ਆਪਾਂ ਆ ਰਹੇ ਸੀ, ਮੈਂ ਕਿਹਾ ਰਿਪਨ ਨੇ ਸਿਰਫ ਆਹ ਦੇਖਣ ਲਈ ਇੰਨੀ ਉੱਪਰ ਲੈ ਕੇ ਆਏ, ਮੈਂ ਕਿਹਾ ਥਕਾ ਤਾ।
ਖੁਸ਼ੀ ਨੂੰ ਐ ਸੀਗਾ ਵੀ ਕਿਤੇ ਵੀ ਅਸਲ 'ਚ ਨਾ ਕਿਸੇ ਵੀ ਜਗ੍ਹਾ ਤੇ ਜਾਣ ਤੋਂ ਪਹਿਲਾਂ ਤੁਹਾਡੇ ਕੋਲੇ ਜਾਣਕਾਰੀ ਉਹਦੀ ਪ੍ਰੋਪਰ ਹੋਣੀ ਚਾਹੀਦੀ ਹੈ। ਤੇ ਇਹ ਜਗ੍ਹਾ ਬਾਰੇ ਖੁਸ਼ੀ ਨੂੰ ਪਤਾ ਨਹੀਂ ਸੀ ਵੀ ਉੱਪਰੋਂ ਪੈਨਾਰੋਮਿਕ ਵਿਊ ਆਉਂਦਾ, ਤੇ ਮੈਨੂੰ ਪਤਾ ਸੀ ਵੀ ਪੈਨਾਰੋਮਿਕ ਵਿਊ ਆਉਂਦਾ। ਅਸਲ 'ਚ ਇਹ ਦੇਖਣ ਲਈ ਆਏ ਸੀ ਤੇ ਸਾਨੂੰ ਜ਼ਿਆਦਾ ਵਧੀਆ ਲੱਗਿਆ ਵੈਸੇ ਇਹਦਾ ਮਤਲਬ morning time morning time desert ਤੇ ਧੁੱਪ ਪੈਂਦੀ ਹੈ। ਜੇ ਸਨਸੈਟ ਟਾਈਮ ਆਉਣਾ ਤੁਸੀਂ ਉਦੋਂ ਮੈਨੂੰ ਲੱਗਦਾ ਵੀ ਵਧੀਆ ਹੋਊਗਾ ਇੱਥੇ। ਬਾਕੀ ਤੁਸੀਂ ਆਪਣਾ ਦੇਖ ਸਕਦੇ ਹੋ ਜਦੋਂ ਜਿਹਨੇ ਆਉਣਾ ਹੋਵੇ, ਕਿਹੜਾ ਸਾਰਿਆਂ ਨੇ ਆਉਣਾ ਹੁੰਦਾ, ਪਰ ਮਾਰਨਿੰਗ ਟਾਈਮ ਸਾਨੂੰ ਲੱਗਦਾ ਬੈਸਟ ਹੈ।
ਮੈਨੂੰ ਲੱਗਦਾ ਮਾਰਨਿੰਗ ਟਾਈਮ ਬੈਸਟ ਹੈ, ਕਿਉਂਕਿ ਉਦੋਂ ਸਨਸ਼ਾਈਨ ਇੱਧਰ ਹੋ ਜਾਂਦੀ ਹੈ ਨਾ ਸਾਰੀ।
ਹਾਂਜੀ, ਤੇ ਥੋੜਾ ਜਿਹਾ ਅਸੀਂ ਵੀ ਲੇਟ ਹੋਏ ਆ, ਸੱਤ ਵਜੇ ਨਿਕਲੋ ਜ਼ਿਆਦਾ ਵਧੀਆ ਯਾਰ, ਨੌ ਜਾਂ ਦਸ ਵਜੇ ਨੂੰ ਨਿਬੇੜ ਦਿਓ ਇਹਨੂੰ। ਹੁਣ ਇੱਕ ਹੋਰ ਨਵਾਂ ਪੰਗਾ ਲੈਣ ਲੱਗਿਆ ਸੀ ਤੇ ਇੱਥੋਂ ਨਾ ਇੱਕ ਹੋਰ ਮੋਨੈਸਟਰੀ ਹੈਗੀ ਤੇ ਅਸੀਂ ਆਖਿਆ ਉਹ ਵੀ ਦੇਖ ਕੇ ਚੱਲੀਏ। ਪਹਿਲਾਂ ਉਹ ਪਿੰਡ 'ਚ ਜਾਂਦੇ ਆ, ਸਾਹਮਣੇ ਜਿਹੜਾ ਉਹ ਪਿੰਡ ਦਿਖ ਰਿਹਾ ਨਾ, ਤੇ ਉੱਥੋਂ ਪਾਣੀ ਧਾਣੀ ਲੈਂਦੇ ਆ। ਪਾਣੀ ਲੈ ਕੇ ਫਿਰ ਸਿੱਧਾ ਸਿੱਧਾ ਡੈਜ਼ਰਟ ਜਿੰਨਾ ਤੁਹਾਨੂੰ ਦਿਖ ਰਿਹਾ ਸੀ ਇਹਦੇ ਨਾਲ ਨਾਲ ਜਾਵਾਂਗੇ ਅੱਗੇ, ਤੇ ਫਿਰ ਅਸੀਂ ਉੱਥੇ ਪਹੁੰਚ ਜਾਂਗੇ।
ਮੋਨੈਸਟਰੀ ਤੱਕ। ਤੇ ਜੇ ਨਾ ਤੁਰਿਆ ਗਿਆ ਬਈ, ਔਖੇ ਹੋਏ ਤੇ ਫਿਰ ਖੁਸ਼ੀ
ਜਾ ਹੀ ਆਵਾਂਗੇ ਮੈਂ ਕਹਿੰਦੀ ਹਾਂ।
ਫਿਰ ਟੋਆ ਪੱਟ ਕੇ ਸ਼ਾਮ ਤੱਕ ਰੇਤੇ 'ਚ ਲੁੱਕ ਕੇ ਬਹਿ ਜਾਂਗੇ। ਰੇਤ ਕਹਿੰਦੇ ਅੰਦਰੋਂ ਠੰਡੀ ਹੁੰਦੀ ਹੈ।
ਮੈਂ ਕਿਹਾ ਕਿਤੇ ਹੈਗੇ ਨੇ ਵੀ ਇੱਕ ਦੂਜੇ ਨੂੰ ਦੱਬ ਦਾਂਗੇ ਫਿਰ।
ਨਹੀਂ ਨਹੀਂ ਜੀ। ਤੇ ਫਿਰ ਬਸ ਇਹ ਹੈ ਵੀ ਪਹੁੰਚ ਹੀ ਜਾਵਾਂਗੇ, ਥੋੜਾ ਟਾਈਮ ਹੀ ਲੱਗਣਾ ਹੁਣ ਤਾਂ। ਉਹ ਪਿੰਡ ਨੂੰ ਜਾਈ ਜਾਂਦੇ, ਥੱਲੇ ਉਤਰਨਾ ਤਾਂ ਸੌਖਾ ਹੁੰਦਾ। ਬਾਕੀ ਬਾਕੀ ਅੱਗੇ ਜਾ ਕੇ ਦੇਖਦੇ ਆ ਯਾਰ ਕਿਵੇਂ ਹੋ ਉਹ ਪਿੰਡ 'ਚ।
ਮੈਨੂੰ ਲੱਗਦਾ ਆਪਾਂ ਨੂੰ ਸ਼ੂ ਵੀ ਧਵਾਉਣੇ ਪੈਣਗੇ ਰਿਪਨ ਆਪਣੇ, ਰੇਤਾ ਬਹੁਤ ਚੱਲਿਆ ਪਿਆ।
ਹਾਂਜੀ, ਰੇਤਾ ਬਹੁਤ ਵੜ ਗਿਆ ਬੂਟਾਂ 'ਚ। ਪਿੰਡ 'ਚ ਨਾ ਯਾਰ ਬੰਦਾ ਕਿੰਨਾ ਕੁਛ ਜੋੜੀ ਜਾਂਦਾ ਰਹਿੰਦਾ, ਜਾਂ ਸ਼ਹਿਰ 'ਚ ਜਦੋਂ ਆਪਣੀ ਧਰਤੀ 'ਚ ਹੁੰਨੇ ਆ ਤੇ ਵੀ ਪੈਸਾ ਜੋੜ ਲੈ, ਆਹ ਜੋੜ ਲੈ, ਬੰਦੇ ਨੂੰ ਕਿੰਨੀ ਉਹ ਲੱਗੀ ਰਹਿੰਦੀ ਹੈ। ਇੱਥੇ ਮੈਨੂੰ ਲੱਗਦਾ ਜੇ ਅਸੀਂ ਦੋ ਘੰਟੇ ਹੋਰ ਤੁਰ ਲਈਏ ਨਾ ਇਹ ਰੇਗਿਸਤਾਨ 'ਚ, ਜੇ ਸਾਨੂੰ ਕੋਈ ਸੋਨੇ ਦੀਆਂ ਮੋਹਰਾਂ ਵੀ ਦੇਵੇ, ਮੰਨ ਲਓ ਇਹ ਸੋਨੇ ਦੀਆਂ ਮੋਹਰਾਂ ਪਈਆਂ ਹੋਣ ਜਾਂ ਮੰਨ ਲਓ ਕਿੱਲੋ ਸੋਨਾ ਪਿਆ ਹੋਵੇ, ਬਰਾਬਰ ਇੱਕ ਪਾਣੀ ਪਾਣੀ ਦੀ ਬੋਤਲ ਪਈ ਹੋਵੇ, ਮੈਨੂੰ ਲੱਗਦਾ ਅਸੀਂ ਪਾਣੀ ਦੀ ਬੋਤਲ ਚੱਕਾਂਗੇ, ਅਸੀਂ ਹੋਰ ਕੁਝ ਨਹੀਂ ਚੱਕਦੇ।
ਅਸਲ 'ਚ ਬੰਦੇ ਦੀਆਂ ਡਿਮਾਂਡਾਂ ਹੀ ਹਾਲਾਤਾਂ ਦੇ ਹਿਸਾਬ ਨਾਲ ਹੁੰਦੀਆਂ ਨੇ।
ਸਹੀ ਗੱਲ ਹੈ, ਜਿਹੋ ਜਿਹੇ ਹਾਲਾਤ ਹੈ ਉਹ ਇਹੋ ਜਿਹਾ ਬੰਦਾ। ਜੇ ਬੰਦਾ ਸੌਖੀ ਰੋਟੀ ਖਾਂਦਾ ਫਿਰ ਬੰਦੇ ਨੂੰ ਹੋਰ ਤਮਾ ਵਧੀ ਜਾਂਦੀ ਹੈ।
ਹਾਂ, ਜਦੋਂ ਪਿੰਡ ਚਲੇ ਜਾਂਦੇ ਆ, ਜਿਹੜਾ ਛੋਟਾ ਫਰਿੱਜ ਐ ਲੱਗਦਾ ਨਹੀਂ ਨਹੀਂ ਵੱਡਾ ਹੋਣਾ ਚਾਹੀਦਾ।
ਜਿਹੜੇ ਬੰਦੇ ਕੋਲ ਇਹ ਵੱਡਾ ਲੈ ਲਓ, ਛੋਟੀ ਐਲ ਈ ਡੀ ਹੈ ਵੱਡੀ ਲੈ ਲਓ, ਜਿੱਥੇ ਬੰਦੇ ਕੋਲ ਹੋਰ ਕੁਝ ਹੈ ਹੀ ਨਹੀਂ, ਫਿਰ ਬੰਦਾ ਜ਼ਿੰਦਗੀ ਜਿਉਣ ਤੱਕ ਭੱਜਦਾ ਬਸ ਵੀ ਮੇਰੇ ਸਾਹ ਚੱਲੀ ਜਾਣ, ਵੀ ਮੈਂ ਸਰਵਾਈਵ ਕਰਾਂ, ਮੇਰੀ ਜ਼ਿੰਦਗੀ ਚੱਲੀ ਜਾਵੇ ਬਸ।
ਹੂੰ, ਸਰਵਾਈਵ ਹੋ ਜੇ ਬਸ।
ਤਾਂ ਕਰਕੇ ਇੱਥੇ ਪਾਣੀ ਦੀ ਬੂੰਦ ਨੂੰ ਤਰਸਦਾ ਬੰਦਾ ਵੀ ਮੈਨੂੰ ਪਾਣੀ ਮਿਲ ਜੇ ਇੰਨੀ ਬਹੁਤ ਆ। ਇਹ ਦੇਖੋ ਯਾਰ, ਰਸਤੇ 'ਚ ਨਾ ਸਾਨੂੰ ਇਹ ਘਰ ਮਿਲੇ ਆ ਸਾਰੇ, ਤੇ ਕੱਚੇ ਘਰ ਬਣੇ ਹੋਏ ਆ ਸਾਰੇ। ਤੁਸੀਂ ਦੇਖੋ ਮਿੱਟੀ ਦੇ ਆ ਸਾਰੇ।
ਹੁਣ ਤਾਂ ਮੈਨੂੰ ਲੱਗਦਾ ਰਹਿੰਦੇ ਨਹੀਂ ਹੋਣਗੇ ਹਨਾ,
ਮੈਨੂੰ ਵੀ ਲੱਗਦਾ ਜੀ,
ਛੱਡ ਕੇ ਹੀ ਚਲੇ ਗਏ ਹੋਣਗੇ, ਜਿਹੜੇ ਹਿਸਾਬ ਨਾਲ ਕੰਧਾਂ ਜਿਹੀਆਂ ਢਹੀਆਂ ਪਈਆਂ ਨੇ ਹੁਣ।
ਹਾਂ ਲੱਗਦਾ ਇੱਦਾਂ ਹੀ ਰਿਹਾ ਕੁਛ।
ਕਿਉਂਕਿ ਔਖਾ ਤਾਂ ਆਪਣੇ ਵਰਗਿਆਂ ਨੂੰ ਰਿਪਨ ਇੱਥੇ ਦੋ ਘੰਟੇ ਲਾਉਣੇ ਔਖੇ ਹੋਏ ਪਏ ਨੇ, ਸਾਰੀ ਜ਼ਿੰਦਗੀ ਕੱਢਣੀ ਤਾਂ ਬਹੁਤ ਔਖੀ ਆ ਬੰਦੇ ਲਈ।
ਹਾਂਜੀ ਸਹੀ ਗੱਲ ਹੈ, ਕਿੱਥੋਂ ਸਮਾਨ ਲਿਆਉਂਦੇ ਹੋਣਗੇ, ਕੀ ਕਰਦੇ ਹੋਣਗੇ,
ਉੱਤੋਂ ਹੈ ਵੀ ਹਾਈਟ ਤੇ ਆ ਨਾ, ਹੇਠਾਂ ਤਾਂ ਸਰ ਜਾਂਦਾ।
ਪਹਾੜ ਚੜ੍ਹ ਕੇ।
ਕੱਚਾ ਤਾਂ ਮੈਨੂੰ ਲੱਗਦਾ ਤਾਂ ਹੀ ਬਣਾਇਆ ਹੋਣਾ ਨਾ ਵੀ ਠੰਡਾ ਰਹੇ।
ਜਾਂ ਮੈਨੂੰ ਐਂ ਲੱਗਦਾ ਖੁਸ਼ੀ ਇਹ ਵੀ ਹੋ ਸਕਦਾ ਪੁਰਾਣੇ ਟਾਈਮਾਂ ਦੇ ਹੋਣ ਇਹਨਾਂ ਦੇ ਲੋਕਾਂ ਦੇ, ਵੀ ਹੁਣ ਜਿਵੇਂ ਉਹ ਨੇੜੇ ਪਿੰਡ ਪੁੰਡ ਨੇ, ਪਿੰਡਾਂ ਪੁੰਡਾਂ 'ਚ ਲੰਘ ਗਏ ਲੋਕ, ਮਤਲਬ ਪੁਰਾਣੇ ਪਹਿਲਾਂ ਦੇ ਟਾਈਮ ਦੇ ਹੋਣਗੇ।
ਬਾਹਲੇ ਪੁਰਾਣੇ ਤਾਂ ਲੱਗਦੇ ਨਹੀਂ ਰਿਪਨ ਇਹ।
ਇਹ ਦੇਖੋ,
ਇਹ ਆਪਣੀ ਜਨਰੇਸ਼ਨ ਤੋਂ ਤਾਂ ਪਹਿਲਾਂ ਦੇ ਨੇ।
ਪਤਾ ਨਹੀਂ ਇਹ ਕਮਰੇ ਕੁਮਰੇ ਹੋਣਗੇ ਕਿਸੇ ਟਾਈਮ ਦੇ।
ਕਿਸੇ ਦੀ ਹਵੇਲੀ ਤਾਂ ਨਹੀਂ ਹੋਣੀ?
ਦੇਖ ਲਓ ਸਾਰੇ ਜਿਹੜੇ ਕੱਚੇ ਘਰ ਹੁੰਦੇ ਆ ਨਾ, ਮਤਲਬ ਠੰਡੇ ਰਹਿੰਦੇ ਆ, ਡੈਜ਼ਰਟ ਕਰਕੇ ਕੱਚੇ ਬਣਾਏ ਜਾਂਦੇ ਆ।
ਨਹੀਂ ਰਿਪਨ, ਮੈਨੂੰ ਲੱਗਦਾ ਇਹ ਪਿੰਡ ਸੀਗਾ।
ਹੱਥ ਮੈਨੂੰ ਲੱਗਦਾ ਪੂਰਾ ਪਿੰਡ ਹੀ ਸੀਗਾ ਯਾਰ, ਇਹ ਤਾਂ ਪੂਰਾ ਪਿੰਡ ਲੱਗਦਾ ਬਈ, ਇਹ ਪੂਰਾ ਪਿੰਡ ਸੀਗਾ ਕਿਸੇ ਟਾਈਮ।
ਆਹ ਦੇਖੋ, ਆਹ ਦੇਖੋ ਉੱਧਰ ਵੀ ਕੱਚੇ ਘਰ ਨੇ ਕਿੰਨੇ ਹੀ,
ਹੋ ਸਾਰੇ ਦੇਖ ਲਓ ਕਿੱਥੇ ਦੂਰ ਤੱਕ ਤੁਹਾਨੂੰ ਦਿਖਦੇ ਹੋਣਗੇ, ਥੱਲੇ ਚੱਲ ਗਏ ਹੋਣਗੇ ਖੁਸ਼ੀ ਹੋ ਉੱਥੇ।
ਕਿੰਨੇ ਤਾਂ ਡੈਜ਼ਰਟ ਦੇ ਵਿੱਚ ਹੀ ਆਏ ਪਏ ਨੇ। ਹੂੰ,
ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਜਿੰਨੀ ਖੇਤੀ ਹੁੰਦੀ ਹੈ ਮਿਸਰ ਦੀ, ਮਿਸਰ ਦੀ ਸਾਰੀ ਖੇਤੀ ਉਹ ਉੱਥੇ ਹੈਗੀ।
ਨੀਲ, ਉਹ ਨੀਲ ਲੰਘਦਾ, ਨੀਲ ਦੇ ਨਾਲ ਤੁਹਾਨੂੰ ਗਰੀਨਰੀ ਮਿਲੂ। ਗਰੀਨਰੀ ਕਿਉਂ ਮਿਲੂਗੀ? ਕਿਉਂਕਿ ਪਾਣੀ ਦੀ ਸੇਮ ਨਾਲ ਉੱਥੇ ਮਾੜਾ ਮੋਟਾ ਇਹ ਦਰਖਤ ਕੁਛ ਨਾ ਕੁਛ ਉਗਾਈ ਜਾਂਦੇ ਰਹਿੰਦੇ ਆ, ਤੇ ਇੱਥੇ ਕੁਛ ਮਿਲਦਾ ਨਹੀਂ ਹੈਗਾ ਯਾਰ। ਤਾਂ ਮਤਲਬ ਉੱਪਰਲੇ ਪਾਸੇ ਜਿਉਂ-ਜਿਉਂ ਉੱਪਰਲੇ ਪਾਸੇ ਜਿੰਨਾ ਤੁਹਾਨੂੰ ਇੱਧਰੋਂ ਚੜੋਗੇ, ਉੱਪਰ ਜਾਓਗੇ ਨਾ, ਸਾਰਾ ਰੇਗਿਸਤਾਨ, ਪੂਰਾ ਰੇਗਿਸਤਾਨ।
ਉਹ ਦੇਖੋ ਉਧਰ ਉਧਰ ਵੀ ਘਰ ਸੀਗੇ, ਉਹ ਵੀ ਥੱਲੇ ਆਏ ਹੋਏ ਨੇ ਹਨਾ।
ਹਾਂਜੀ, ਮੈਨੂੰ ਐਂ ਲੱਗਦਾ ਵੀ ਅੱਸੀ ਪਰਸੈਂਟ ਲਗਭਗ, ਮੈਂ ਪੂਰਾ ਤਾਂ ਨਹੀਂ ਕਹਿ ਸਕਦਾ, ਅੱਸੀ ਪਰਸੈਂਟ ਜਿਹੜਾ ਮਿਸਰ ਦੇਸ਼ ਹੈ ਪੂਰਾ ਰੇਗਿਸਤਾਨ ਦਾ ਭਰਿਆ ਹੋਇਆ ਹੈਗਾ। ਇੱਥੋਂ ਦੀ ਤੁਹਾਨੂੰ ਲੰਘ ਕੇ ਦਿਖਾਉਣਾ, ਆਹ ਦੇਖੋ ਸਾਰੇ ਇਸ ਤਰ੍ਹਾਂ ਦੇ ਕਮਰੇ ਹੋਣਗੇ। ਹੁਣ ਥੱਲੇ ਜਾਂਦੇ ਹਾਂ ਅਸੀਂ, ਪਿੰਡ 'ਚ ਪਹੁੰਚਦੇ ਹਾਂ। ਜੇ ਨਾ ਤੁਸੀਂ ਜਿਹੜੀਆਂ ਟੂਰਿਸਟਿਕ ਜਗ੍ਹਾਵਾਂ ਨੇਗੀਆਂ ਉਹਨਾਂ ਤੋਂ ਥੋੜ੍ਹਾ ਜਿਹਾ ਹਟ ਕੇ ਆਪਾਂ ਕਦੇ ਜਾਂਦੇ ਹਾਂ ਕੁਛ ਦੇਖਣ, ਤਾਂ ਚੀਜ਼ਾਂ ਕਈ ਵਾਰੀ ਨਾ ਬਹੁਤ ਸੋਹਣੀਆਂ ਤੇ ਬਹੁਤ ਵਧੀਆ ਦੇਖਣ ਨੂੰ ਮਿਲ ਜਾਂਦੀਆਂ, ਤੇ ਜਿੱਥੇ ਕੋਈ ਹੋਰ ਜਾਂਦਾ ਨਹੀਂ ਹੁੰਦਾ, ਬਸ ਲੋਕਲ ਨੂੰ ਪਤਾ ਹੁੰਦੀਆਂ ਉਹ ਥਾਵਾਂ, ਜਿਹੜੇ ਲੋਕਲ ਬੰਦੇ ਹੁੰਦੇ ਆ ਕਿ ਇੱਥੇ ਆਹ ਚੀਜ਼ ਹੈਗੀ। ਆ ਰਹੇ ਹੋ?
ਹਾਂਜੀ।
ਈਜ਼ੀ ਆ ਉਤਰਨਾ ਤਾਂ ਨਾ?
ਨਹੀਂ, ਸਲਿੱਪ ਤਾਂ ਕਰਦੇ ਆ ਬਟ ਰੇਤੇ 'ਚ।
ਹੁਣ ਤਾਂ ਮੈਨੂੰ ਲੱਗਦਾ ਖੁਸ਼ੀ ਉਹ ਵੀ ਨਹੀਂ ਲੱਗਦੀ ਆਪਾਂ ਨੂੰ, ਇੰਨੀ ਗਰਮੀ ਵੀ ਨਹੀਂ ਲੱਗ ਰਹੀ ਹੈ ਨਾ।
ਹਾਂਜੀ।
ਉੱਪਰ ਚੜ੍ਹਨ ਲੱਗੇ ਨਾ ਜ਼ੋਰ ਵੱਧ ਲੱਗਦਾ ਬੋਡੀ ਦਾ। ਜਿੱਧਰ ਦੀ ਵੀ ਲੰਘ ਜਾਓ ਸਾਰੇ ਕਿਤੇ ਦੀ ਰਾਹ ਹੀ ਰਾਹ ਹੈ। ਐ ਨਹੀਂ ਪਤਾ ਗਲਤ ਉੱਤਰ ਕੇ ਇੱਕ ਵਾਰ ਕਿੱਥੇ ਕਿੱਥੇ ਦੀ ਕਿੱਥੇ ਪਹੁੰਚਾਂਗੇ, ਫਿਰ ਤੜਫਦੇ ਰਹਾਂਗੇ। ਮੈਨੂੰ ਲੱਗਦਾ ਇੱਥੋਂ ਹੀ ਰਸਤਾ ਹੈਗਾ, ਪੌੜੀਆਂ ਨਹੀਂ ਥੱਲੇ ਮੈਨੂੰ ਤਾਂ ਲੱਗਦੀਆਂ।
ਨਹੀਂ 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 ਨਹੀਂ, ਇੱਥੇ ਦੀ ਨਹੀਂ ਆਉਂਦਾ ਰਿਪਨ।
ਮੈਂ ਦੇਖ ਕੇ ਆਉਣਾ, ਤੁਸੀਂ ਇੱਥੇ ਰੁਕੋ। ਕੋਈ ਬੰਦਾ ਵੀ ਨਹੀਂ ਦਿਖਦਾ।
ਸਲਿੱਪ ਸਲਿੱਪ ਨਾ ਕਰ ਜੀ ਇੱਥੇ।
ਜਾਂ ਇੱਧਰ ਦੀ ਨਹੀਂ ਜਾਊਗਾ ਮੇਰੇ ਖਿਆਲ 'ਚ, ਕਿ ਇੱਧਰ ਦੀ ਜਾਊਗਾ?
ਕਿਤੇ ਹੋਈ ਨਾ ਆਪਾਂ ਨੂੰ ਕੋਈ ਅਗਵਾ ਕਰ ਲੇ ਇੱਥੇ।
ਉਹ ਨਹੀਂ, ਇੱਧਰ ਤਾਂ ਡੂੰਘਾ ਹੈਗਾ ਸਾਹਮਣੇ ਤਾਂ। ਉਹ ਆਉਂਦਾ Muhammad, this side, this side, okay okay okay. ਧਿਆਨ ਨਾਲ ਜਾਇਓ ਹੌਲੀ।
ਰੁੜ ਰਹੀ ਹਾਂ ਮੈਂ। ਉਹ ਤਾਂ ਰੇਤਾ ਹੈ ਜਿਹਾ।
ਪਿੰਡ ਦੇ ਬੰਦੇ ਵੀ ਮਿਲਣੇ ਸ਼ੁਰੂ ਹੋ ਗਏ ਹੁਣ ਤਾਂ, ਸਾਰੇ ਬੰਦੇ ਮਿਲੀ ਜਾਂਦੇ ਨੇੜੇ।
ਓ ਮਾਈ ਗॉड,
ਆ ਪੌੜੀਆਂ ਆ ਗਈਆਂ ਖੁਸ਼ੀ ਅੱਗੇ, ਮੈਂ ਤੁਹਾਨੂੰ ਕਿਹਾ ਸੀ ਨਾ ਪੌੜੀਆਂ ਨੇ।
ਆ ਤਾਂ ਬਹੁਤ ਭੈੜਾ ਰਸਤਾ ਰੁੜਨ ਵਾਲਾ।
ਉਹ ਯਾਰ ਐਵੇਂ ਡਰੀ ਜਾਂਦੇ ਹੋ। ਲੈ ਮੈਂ ਜਾਂਦਾ, ਕਿੰਨਾ ਕੁ ਔਖਾ। ਆਜੋ ਆਜੋ, ਪੌੜੀਆਂ ਤੇ ਚੜ੍ਹਨਾ ਉਤਰਨਾ ਬਹੁਤ ਔਖਾ ਇਹਨਾਂ ਦੇ।
ਇਹ ਪੌੜੀਆਂ ਨਹੀਂ ਹੈਗੀਆਂ।
ਪਹਾੜ ਹੀ ਅਸਲ 'ਚ, ਪਹਾੜ ਨੂੰ ਕੱਟ ਕੇ ਬਸ ਉਨੀਆਂ ਕੀ ਪੌੜੀਆਂ ਬਣਾਤੀਆਂ ਇਹਨਾਂ ਨੇ।
ਮੇਰੇ ਪੈਰ ਜਿੰਨੀ ਜਗ੍ਹਾ ਹੈ ਨਹੀਂ ਇੱਥੇ।
ਹੁਣ ਇੱਥੇ ਪੁਰਾਣੇ ਟਾਈਮ ਦੀ ਚਰਚ ਹੈ ਕਹਿੰਦੇ, ਇਹਨਾਂ ਪਹਾੜਾਂ 'ਚ ਹੀ ਬਣੀ ਹੋਈ। ਲੈ ਵੀ ਫਾਈਨਲੀ ਇਹ ਪਿੰਡ 'ਚ ਪਹੁੰਚੇ। ਸ਼ੁਕਰਾਨ ਸ਼ੁਕਰਾਨ, ਫੋਟੋ ਨੋ ਫੋਟੋ, ਸ਼ੁਕਰਾਨ, ਓਕੇ ਹਬੀਬੀ। ਪਾਣੀ ਖੁਸ਼ੀ ਪਾਣੀ ਲਓ ਯਾਰ, ਦੁਕਾਨ ਹੈਗੀ ਇੱਥੇ ਕੋਈ ਰੈਸਟੋਰੈਂਟ ਹੋਣਾ?
ਆ ਮੈਨੂੰ ਲੱਗਦਾ ਰੈਸਟੋਰੈਂਟ ਹੀ ਹੈ ਰਿਪਨ।
ਹਾਂਜੀ
ਇਹਨਾਂ ਨੂੰ ਵੀ ਪਤਾ ਵੀ ਟੂਰਿਸਟ ਭੁੱਖੇ ਪਿਆਸੇ ਆਉਂਦੇ ਨੇ।
ਸਹੀ ਗੱਲ ਆ, ਆਪਣੇ ਵਰਗੇ ਕਈ ਭੁਲੱਕੜ ਵੀ ਆ ਜਾਂਦੇ ਨੇ। ਤੇ ਦੇਖੋ ਕਿੰਨੀ ਸੋਹਣੀ ਗਰੀਨਰੀ ਕਰਕੇ ਦੇ।
ਅਸਲ 'ਚ ਆਪਾਂ ਇੰਨੀ ਗਰਮੀ।
ਹਾਂ ਵਾਹ, ਸ਼ੁਕਰਾਨ ਸ਼ੁਕਰਾਨ, ਇੰਡੀਆ।
Thanks.
ਹਾਂ ਹਾਂ, ਮਸਾਂ ਛਾਂ ਮਿਲੀ ਆ ਰੱਬਾ ਮੇਰਿਆ।
ਇਹਨਾਂ ਦੇ ਕੈਫਿਆਂ ਦਾ ਵੀ ਫਰਕ ਹੈ ਰਿਪਨ।
ਕਿੱਡਾ ਸੋਹਣਾ ਕੈਫੇ ਬਣਾ ਰੱਖਿਆ ਯਾਰ, ਹਨਾ?
ਹਾਂ।
ਆਹ ਦੇਖੋ, ਇਹਦਾ ਕਲਚਰ ਦਾ ਵੀ ਫਰਕ ਹੈ ਸਾਰਾ, Cafe ਕੂਫੇ ਹੋਰ ਤਰ੍ਹਾਂ ਦੇ।
Water bottle please. Normal water, not cold, okay?
Hello ਯਾ No.
Normal normal.
Good morning. What you say good morning?
صباح الفل.
ਸਵਾਹਰ ਸਵਾਹਰ ਖੇਰ।
صباح الخير. عندنا صباح الفل for the flower.
Okay, ਸਵਾਹਰ ਫਲਾਵਰ, ਸਵਾਹਰ ਖੀਰ ਹੈ,
صباح الفراولة.
ਅਰਬੀ ਦੇ ਕਈ ਸ਼ਬਦ ਆਪਣੇ ਨਾਲ ਮਿਲਦੇ ਨੇ, ਹਨਾ?
ਸਵਾਹਰ ਖੀਰ। ਹਾਂਜੀ, ਅਰਬੀ ਦੇ ਬਹੁਤ ਸਾਰੇ ਸ਼ਬਦ ਮਿਲਦੇ ਆਪਣੇ ਨਾਲ, ਆਪਣੀ ਲੈਂਗੁਏਜ ਨਾਲ।
ਜਿਵੇਂ ਇਹਨਾਂ ਨੇ ਕਿਹਾ ਫਲਾਵਰ, ਫੁੱਲ, ਫੁੱਲ ਆਪਾਂ ਵੀ ਫੁੱਲ ਹੀ ਕਹਿੰਦੇ
ਹਾਂਜੀ, ਫੁੱਲ। ਹਬੀਬੀ ਇਧਰਲੇ ਪਾਸੇ। ਹੁਣ ਨਾ ਇਹਨੂੰ ਜਿਹੜਾ ਖੇਤੀ ਸੀ ਤੁਹਾਨੂੰ ਇੱਧਰ ਦੀ ਨੇੜੇ ਦੀ, ਇਹ ਆਈਲੈਂਡ ਦੀ ਖੇਤੀ ਦਿਖਾਉਨੇ ਆ। ਤੇ ਇੱਥੇ ਇੱਕ ਨੇੜੇ ਹੋਰ ਆਈਲੈਂਡ ਆ, ਉੱਥੇ ਵੀ ਜਾਵਾਂਗੇ, ਉੱਥੇ ਤੁਹਾਨੂੰ ਲੈ ਕੇ ਜਾਵਾਂਗੇ।
ਹਾਂ। ਹਾਂ, ਪੰਜਾਬ।
ਤੇ ਪਹਿਲਾਂ ਇੱਥੇ ਰੈਸਟੋਰੈਂਟ ਤੇ ਥੋੜਾ ਬਹੁਤਾ ਖਾ ਪੀ ਲਈਏ ਤੇ ਫਿਰ ਅੱਗੇ ਚੱਲਾਂਗੇ।
ਹਮ ਕ੍ਰਿਸ਼ਨਾ। ਹਾਂ, but we are Sikh. ਹਾਂ ਹਾਂ, Normal.
One normal normal room temperature,
No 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 normal normal room temperature.
room temperature.
الدنيا كان كده يعني ولا الجيب.
ਪਾਣੀ ਮਿਲ ਗਿਆ ਤੇ ਜਾਨ ਆ ਗਈ। Hello hello, how are you? Fine. ਇੱਥੋਂ ਨਾ ਨਹਿਰਾਂ ਵੀ ਕੱਢੀ ਹੋਈਆਂ ਨੀਲ ਦਰਿਆ ਚੋਂ। ਆ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ ਖੇਤੀ ਆਲੇ ਦੁਆਲੇ, ਆ ਸ਼ਾਇਦ ਨਹਿਰ ਨੂਰਾ ਕੁਛ ਪਾਈਪ ਪਾਏ ਹੋਏ ਇਹਨਾਂ ਨੇ ਆਲੇ ਦੁਆਲੇ, ਇਹ ਮਤਲਬ ਆਪਦਾ ਉਹ ਰਮਾਉਂਦੇ ਹੋਣਗੇ ਕੁਛ ਨਾ ਕੁਛ, ਮਾੜੀ ਮੋਟੀ ਖੇਤੀ ਕਰਦੇ ਆ ਇਸ ਤਰੀਕੇ ਨਾਲ। ਬਾਕੀ ਆਉਣ ਵਾਲਾ ਜਿਹੜਾ ਅਗਲਾ ਬਲੌਗ ਹੈ ਨਾ, ਤੇ ਉਹਦੇ 'ਚ ਤੁਹਾਨੂੰ ਡਿਟੇਲ 'ਚ ਦਿਖਾਵਾਂਗੇ। ਅਸੀਂ ਇੱਕ ਆਈਲੈਂਡ ਤੇ ਜਾਣਾ ਹੈਗਾ ਤੇ ਉਹ ਆਈਲੈਂਡ ਤੇ ਜਾ ਕੇ ਫਿਰ ਉੱਥੇ ਸਾਰਾ ਆਲਾ ਦੁਆਲਾ ਉਹਦਾ ਕਿਹੋ ਜਿਹਾ ਹੈਗਾ, ਕਿਵੇਂ ਖੇਤੀ, ਉਹ ਦਿਖਾਵਾਂਗੇ। ਇਹ ਜਿਹੜਾ ਊਠ ਹੈ ਨਾ, ਇਹਨੂੰ ਰੇਗਿਸਤਾਨ ਦਾ ਜਹਾਜ਼ ਮੰਨਿਆ ਜਾਂਦਾ ਹੈ ਤੇ ਰੇਗਿਸਤਾਨ 'ਚ ਇਹ ਸਭ ਤੋਂ ਵੱਧ ਭੱਜਦਾ ਹੈਗਾ। ਤੇ ਬਾਕੀ ਕਹਿੰਦੇ ਪਾਣੀ ਇਹ ਕਹਿੰਦੇ ਬਹੁਤ ਦਿਨਾਂ ਤੱਕ ਜਮ੍ਹਾਂ ਕਰਕੇ ਰੱਖ ਸਕਦਾ ਇਹਦੇ 'ਚ, ਮਤਲਬ ਇਹ ਕਪੈਸਿਟੀ ਹੁੰਦੀ ਹੈ, ਮਤਲਬ ਆਪਦੇ ਪਾਣੀ ਨੂੰ ਸਟੋਰੇਜ ਹੁੰਦੀ ਹੈ ਇਹਦੇ ਅੰਦਰ, ਸਟੋਰੇਜ ਕਰਕੇ ਰੱਖ ਲੈਂਦਾ।
Capacity ਇੰਨੀ। ਤੇ ਪਰ ਇਹ ਲੱਕੜੀ ਖਾਈ ਜਾਂਦਾ।
ਲੱਕੜੀ ਖਾਈ ਜਾਂਦਾ ਨਾ, ਉੱਪਰੋਂ ਉਹ ਖਾਂਦਾ ਹੈਗਾ ਦਰਖਤ ਦੇ ਪੱਤੇ,
ਅੱਛਾ, ਜਿੰਨੇ ਦਰਖਤ ਦੇ ਪੱਤੇ ਚੁੰਡੇ ਪਏ ਨੇ, ਇਸੇ ਨੇ ਖਾਦੇ ਨੇ।
ਇਸੇ ਨੇ ਚੁੰਡੇ ਨੇ ਸਾਰੇ। ਪਾਉਂਦੇ ਤਾਂ ਹੁਣ ਨਹੀਂ ਖੁਸ਼ੀ ਕੁਛ ਇਹਨਾਂ ਨੂੰ।
ਤਾਂ ਹੀ ਉਹ ਦੇਖਿਆ ਸੀ ਤੁਸੀਂ, ਚੰਗਿਆੜਾ ਮਾਰਦਾ ਸੀ ਵਿਚਾਰਾ।
ਹਾਂ, ਮੈਂ ਇਹਨਾਂ ਨੂੰ ਐਂ ਲਈ ਫਿਰਦੇ ਨੇ, ਕੁਛ ਪਾਉਂਦੇ ਨਹੀਂ, ਕਰਦੇ ਨਹੀਂ।
ਨਹੀਂ ਰਿਪਨ, ਪੱਤੀ ਮ- ਲੱਕੜੀ ਖਾ ਰਿਹਾ ਹੈ, ਪੱਤੇ ਨਹੀਂ ਖਾ ਰਿਹਾ।
ਲੱਕੜ ਖਾ ਰਹੇ ਆ ਜਾਓ ਚਲੋ। ਸਭ ਤੋਂ ਵੱਧ ਤੁਹਾਨੂੰ ਅਰਬ 'ਚ ਮਿਲਣਗੀਆਂ ਖਜੂਰਾਂ, ਤੇ ਖਜੂਰਾਂ ਦਾ ਤੁਹਾਨੂੰ ਇੱਥੇ ਇੰਨੀਆਂ ਵਾਧੂ ਮਿਲਣਗੀਆਂ ਨਾ ਸਾਰੀਆਂ। ਇਹ ਵੀ ਰੇਗਿਸਤਾਨ ਦਾ ਦਰਖਤ ਹੈਗਾ, ਡੈਜ਼ਰਟ 'ਚ ਹੁੰਦੀਆਂ ਹੈਗੀਆਂ।
ਹਮ ਬਹੁਤ ਸੋਹਣੇ ਸੋਹਣੇ ਬਹੁਤ ਲੱਗਦੇ ਸੀ।
ਤੇ ਹੁਣ ਅਸੀਂ ਜਿਹੜੀ ਇੱਥੇ ਸਾਡੀ ਕਿਸ਼ਤੀ ਹੈ, ਕਿਸ਼ਤੀ ਦੇ ਕੋਲੇ ਪਹੁੰਚਦੇ ਹਾਂ ਤੇ ਕਿਸ਼ਤੀ ਤੋਂ ਫਿਰ ਜਿਹੜਾ ਤੁਹਾਨੂੰ ਦੂਜਾ ਆਈਲੈਂਡ ਦੱਸਿਆ ਹੈਗਾ ਨਾ, ਉਹ ਸਾਹਮਣੇ ਦਿਖਦਾ ਹੈਗਾ, ਉਹ ਆਈਲੈਂਡ ਤੇ ਲੈ ਕੇ ਜਾਣਾ ਹੈਗਾ ਤੁਹਾਨੂੰ। ਉਹ ਸਾਹਮਣੇ ਵਾਲੇ ਪਾਸੇ ਜਿਹੜਾ ਉਹ ਡੈਜ਼ਰਟ ਤੋਂ ਉੱਪਰਲੇ ਪਾਸੇ ਸਾਰਾ ਦਿਖਦਾ ਸੀ, ਉਹ ਆਈਲੈਂਡ ਘੁਮਾਉਂਦੇ ਆ। ਹੈਲੋ ਹਬੀਬੀ, yeah I'm fine, what's about you, how are you?
ਲੈ ਵੀ ਕਿਸ਼ਤੀ 'ਚ ਹੋਈ ਹੈ ਸਵਾਰ ਸਾਡੀ 'ਚ। Good.
Now this is working.
Is it working? Winds?
Yeah, when When do we
Winds? Oh, okay. Thank you, thank you. ਸ਼ੁਕਰਾਨ।
When to stand up now?
Mm-hmm.
Oh.
Thank you very much, sir.
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਇਆ ਹੈ ਇੱਥੋਂ ਦਾ ਆਲਾ ਦੁਆਲਾ ਸਾਰਾ ਤੇ ਡੈਜ਼ਰਟ ਦਾ। ਤੇ ਬਾਕੀ ਹੁਣ ਅਸੀਂ ਜਾ ਰਹੇ ਹਾਂ ਇੱਕ ਹੋਰ ਆਈਲੈਂਡ ਦੇ ਲਈ, ਜਿਵੇਂ ਤੁਹਾਨੂੰ ਦੱਸਿਆ, ਤੇ ਉੱਥੇ ਦੀ ਜਿਹੜੀ ਖੇਤੀ ਪੱਤੀ ਹੈ ਤੇ ਉਹ ਸਾਰਾ ਤੁਹਾਨੂੰ ਆਉਣ ਵਾਲੇ ਵਲੌਗ 'ਚ ਅਸੀਂ ਦਿਖਾਵਾਂਗੇ। ਸੋ ਜੁੜੇ ਰਹੋ ਤੁਸੀਂ ਆਪਣੇ ਈਜਿਪਟ ਦੇ ਸਫ਼ਰ ਨਾਲ ਤੇ ਮਿਲਦੇ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।